ਸਵਾਗਤ ਹੈ ਤੁਹਾਡੇ ਆਪਣੇ Fiona Sam Punjabi ਜੈਵੂ ਦੇ ਅਕਾਊਂਟ ਤੇ। ਤੇ ਜੈਵੂ ਲੱਗੀ ਹੋਈ ਆ ਆਪਣਾ ਕੁਛ ਵੀ ਨਹੀਂ ਕਰਨ, ਮਸਤੀ ਕਰਨ। ਤੇ ਆਪਾਂ, ਮੈਂ ਤੁਹਾਨੂੰ ਦੱਸਿਆ ਸੀ ਪਿਛਲੇ ਵਲੌਗ 'ਚ ਕਿ ਆਪਾਂ ਕਿਤੇ ਚੱਲੇ ਆ, ਪੈਕਿੰਗ ਕਰਦੇ ਪਏ ਆ। ਪੈਕਿੰਗ ਕਰਕੇ ਤੇ ਆਪਾਂ ਰਾਤੋਂ ਰਾਤ ਪਹੁੰਚ ਗਏ ਆ Harmandir Sahib ਗੋਲਡਨ ਟੈਂਪਲ ਮੱਥਾ ਟੇਕਣ। ਜੈਵਿਕਾ ਵੇਲੇ ਵੀ ਆਏ ਸੀ, ਹੁਣ ਵੀ ਸੈਮ ਕਹਿੰਦੇ ਕਿ ਆਪਾਂ ਬੇਬੀ ਹੋਣ ਵਾਲਾ ਹੈ, ਕਿ ਆਪਾਂ ਮੱਥਾ ਟੇਕ ਕੇ ਆਉਂਦੇ ਆ। ਤੇ ਵਲੌਗ ਮੈਂ ਸ਼ੂਟ ਨਹੀਂ ਕੀਤਾ ਕਿਉਂਕਿ ਮੈਂ ਸੁੱਤੀ ਸੁੱਤੀ ਆਈ, ਥੱਕ ਹੋ ਜਾਂਦਾ ਨਾ ਫਿਰ, ਜੈਵਿਕਾ ਵੀ ਮੇਰੇ ਕੋਲ ਹੁੰਦੀ ਆ ਤਾਂ ਫਿਰ ਔਖਾ ਹੋ ਜਾਂਦਾ ਥੋੜਾ ਜਿਹਾ ਵਲੌਗ ਸ਼ੂਟ ਕਰਨਾ। ਤੇ ਹੁਣ ਸੈਮ ਗਏ ਹੋਏ ਆ ਰੂਮ ਪਤਾ ਕਰਨ। ਰੂਮ 'ਚ ਜਾ ਕੇ ਆਪਾਂ ਨਹਾ ਧੋ ਕੇ ਤਿਆਰ ਹੋ ਕੇ ਤੇ ਫਿਰ ਤੁਹਾਨੂੰ ਮਿਲਦੀ ਆ। ਜੈਵੂ ਕਿੱਥੇ ਆਇਆ ਸੀ? ਜੈਵੂ ਕਿੱਥੇ ਆਇਆ? ਪਾਪਾ ਕਿੱਥੇ ਆਇਆ ਤੁਸੀਂ?
ਆਪਾਂ ਅੰਮ੍ਰਿਤਸਰ ਮੱਥਾ ਟੇਕਣ ਦਰਬਾਰ ਸਾਹਿਬ।
ਮੈਂ ਕਿਹਾ ਜੈਵੂ ਉਦੋਂ ਹੋਣ ਵਾਲੀ ਸੀ ਜਦੋਂ ਆਪਾਂ ਆਏ ਸੀ, ਤੇ ਹੁਣ ਸਾਨੂੰ ਸੱਦਿਆ ਆ, ਜੈਵੂ ਦੇ ਨਾਲ ਬੁਲਾਇਆ ਆ, ਹਨਾ?
ਜੈ ਭਗਵੰਤ ਵਾ।
ਕਹਿੰਦੇ ਜੈਵੂ ਨਾਲ ਆਓ ਮੱਥਾ ਟੇਕਣ, ਹਨਾ?
ਕੌਣ ਆਪਾਂ ਕੌਣ ਆ? ਕੌਣ ਕੌਣ ਹੈ?
ਜੈਵੂ ਨੂੰ ਕਿੰਨੀ ਖੁਸ਼ੀ ਚੜੀ ਹੋਈ ਆ ਸੈਮ, ਜੈਵੂ ਨੂੰ ਕਿੰਨੀ ਖੁਸ਼ੀ ਚੜੀ ਹੋਈ ਆ।
ਹੋਰ ਕੀ।
ਹਟਦੀ ਨਹੀਂ ਹੈਗੀ। ਹਾਂ, ਮੈਨੂੰ ਤੰਗ ਨਹੀਂ ਕੀਤਾ ਉਦਾਂ ਇਹਨੇ ਕਾਰ 'ਚ, ਹਨਾ ਸੈਮ? ਮੈਨੂੰ ਲੱਗਾ ਸੀ, ਮੈਂ ਕਿਹਾ ਤੰਗ ਕਰੂਗੀ ਮੈਨੂੰ। ਸੁੱਤੀ ਆਈ, ਫਿਰ ਆਪਾਂ ਰੁਕੇ ਸੀ ਰੋਟੀ ਖਾਣ ਨੂੰ ਰਸਤੇ 'ਚ, ਰੋਟੀ ਖਾ ਕੇ ਉਦੋਂ ਵੀ ਨਹੀਂ ਤੰਗ ਕੀਤਾ। ਪਤਾ ਨਹੀਂ ਲੱਗਾ ਸਫ਼ਰ ਦਾ। ਕਿੰਨੀ ਖੁਸ਼ ਆ, ਇੰਨੀ ਖੁਸ਼ੀ।
ਨਵੀਂ ਜਗ੍ਹਾ ਆਏ ਖੁਸ਼ੀ ਹੁੰਦੀ ਹੁੰਦੀ ਹੈ।
ਦੇਖਦੀ ਪਈ ਆ ਸਰਾਣੇ ਸਰੂਣੇ ਚੱਜ ਨਾਲ ਕਿ ਸਹੀ ਵੀ ਹੈ ਕਿ ਨਹੀਂ ਸਹੀ। ਹਾਏ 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 ਹਾਏ। ਤੇ ਆਪਾਂ ਆਪਣੇ ਬੈਗ ਰੱਖ ਲਏ ਆ। ਹਾਂਜੀ, ਤੇ ਹੁਣ ਆਪਾਂ ਫਰੈਸ਼ ਹੋ ਕੇ ਤੇ ਕੱਪੜੇ ਪਾਈਏ, ਹਨਾ ਸੈਮ?
ਹੂੰ।
2 ਕੁ ਮਿੰਟ ਲੰਮੀ ਪੈ ਜਾਵਾਂ ਮੈਂ ਵੀ।
ਉਹ ਲੰਮੇ ਪਾਇਆ ਸੰਮੇ ਦਾ ਕੋਈ ਚੱਕਰ ਨਹੀਂ।
ਤਸੱਲੀ ਨਾ ਬੇਬੀ, ਮੱਥਾ ਟੇਕ ਲੈਣਾ ਆਪਾਂ।
ਹਾਂ ਹਾਂ।
ਠੀਕ ਆ, ਠੀਕ ਆ। ਜੈਵੂ, ਜੈਵੂ ਹੋ ਗਿਆ ਤਿਆਰ। ਲੈ, ਉਹ ਕੀ ਨਹੀਂ?
ਫੇਰ ਪਾ ਕੇ ਪਈ ਜਾਂਦੀ।
ਹਾਂਜੀ, ਆਜੋ।
ਯਾਰ ਇੰਟਰਨੈਟ ਨਹੀਂ ਚੱਲਦਾ ਪਿਆ ਮੇਰਾ ਭਾਈ।
ਹਾਏ ਰੱਬਾ, ਮੇਰੀ ਬਿੰਦੀ ਲਾਉਣ ਲੱਗ ਪਈ ਆਉਂਦੀ।
I am saying hi, you are saying hi.
ਬਿੰਦੀ ਲਾ ਦੋ। ਆਪਾਂ ਹੋ ਗਏ ਆ ਤਿਆਰ, ਗੱਡੀ 'ਚ ਬੈਠੇ ਹੋਏ ਆਪਾਂ ਚੱਲੇ ਹੁਣ। ਜੈਵੂ, ਬਿੰਦੀ ਲਾ ਦੋ। ਇਹਨੇ ਮੇਰੀ ਬਿੰਦੀ ਗਵਾਤੀ। ਗੁੱਠੇ ਤੇ ਲੱਗੀ ਹੋਈ ਆ, ਨਿੱਕੀ ਨਿੱਕੀ ਗੁੱਠੀਆਂ ਤੇ। ਖਾਣੀ ਨਹੀਂ ਹੁੰਦੀ, ਹਰ ਇੱਕ ਚੀਜ਼ ਖਾਣ ਨੂੰ ਨਹੀਂ ਹੁੰਦੀ ਭੋਲਿਆ। ਗੱਡੀ ਲੱਗ ਗਈ ਪਾਰਕਿੰਗ 'ਚ, ਹੁਣ ਆਪਾਂ ਜਾਂਦੇ ਪਏ ਆ। ਹੌਲੀ ਹੌਲੀ ਚੱਲੀਏ।
ਹੁਣ ਆਪਾਂ ਬਹਿ ਗਏ ਆ ਰਿਕਸ਼ੇ 'ਚ।
ਨਹੀਂ,
ਵੈਸੇ ਆਪਾਂ ਤੁਰ ਕੇ ਜਾਣਾ ਸੀਗਾ, ਕਿਉਂਕਿ ਫਿਓਨਾ ਤੋਂ ਤੁਰ ਨਹੀਂ ਹੋਣਾ ਜ਼ਿਆਦਾ ਟਾਈਮ, ਤੇ ਆਪਾਂ ਥੱਕ ਜਾਣਾ ਨਾ। ਮੈਂ ਤਾਂ ਨਹੀਂ ਥੱਕਣਾ, ਸਾਰੀ ਫਿਓਨਾ ਨੇ ਥੱਕ ਜਾਣਾ ਆ, ਤੇ ਇਸ ਕਰਕੇ ਆਪਾਂ ਰਿਕਸ਼ੇ 'ਚ ਜਾ ਰਹੇ ਆ। ਨਹੀਂ ਤਾਂ ਆਪਾਂ ਤੁਰ ਕੇ ਜਾਈਦਾ ਹੁੰਦਾ ਹਮੇਸ਼ਾ।
ਹਾਂ, ਤੁਰ ਕੇ ਜਾਈਦਾ ਹੁੰਦਾ ਸੀ। ਉੱਦਾਂ ਵੀ ਥੋੜਾ ਜਿਹਾ ਹੁਣ ਗਰਮੀ ਵੀ ਬਹੁਤ ਜ਼ਿਆਦਾ ਆ ਨਾ।
ਗਰਮੀ ਬਹੁਤ ਜ਼ਿਆਦਾ, ਸਹੀ ਗੱਲ।
ਜੈਵਿਕਾ ਪੂਰੀ ਖੁਸ਼ ਆ। ਜੈਵਿਕਾ ਨੇ ਚੱਪਲਾਂ ਨਹੀਂ ਪਾਈਆਂ, ਗਲਤੀ ਹੋ ਗਈ
ਹਾਂ, ਚਲੋ ਕੋਈ ਨੀ, ਚੱਕ ਕੇ ਲੈ ਜਾਂਗੇ ਆਪਾਂ।
ਹਨਾ। ਪਹਿਲੀ ਵਾਰ ਆਈ ਹੈ ਨਾ
ਜਾਇਕਾ ਦਾ ਪੂਰਾ ਧਿਆਨ ਨਹੀਂ ਵਾਲਾ।
ਜੈਵਿਕਾ, ਕਿਸਮਤ ਵਾਲੀ ਆ, 1.5 ਸਾਲ ਦੀ ਆ ਗਈ।
ਸਹੀ ਗੱਲ ਆ। ਜਦੋਂ ਆਈ ਸੀ ਪਹਿਲਾਂ, ਉਦੋਂ ਹੋਣ ਵਾਲੀ ਸੀਗੀ ਜੈਵਿਕਾ।
ਹਾਂ,
ਹੁਣ ਜੈਵਿਕਾ 1.5 ਸਾਲ ਦੀ ਹੋ ਗਈ ਤੇ ਬਹੁਤ ਛੇਤੀ ਦਰਸ਼ਨ ਮਤਲਬ ਨਸੀਬ ਹੋ ਗਏ।
ਹੁਣ ਕਾਕੇ ਨਾਲ ਆਵਾਂਗੇ,
ਹਾਂ, ਹੁਣ ਦੂਸਰੇ ਕਾਕੇ ਨਾਲ।
ਵੱਡੀ ਹੋ ਜਾਣਾ ਉਦੋਂ ਤੱਕ ਤਾਂ ਜੈਵਿਕਾ ਨੇ।
ਕਿਸਮਤ ਦੇਖੋ, ਪਹਿਲਾਂ ਪਹਿਲਾਂ ਜੈਵਿਕਾ ਹੋਣ ਵਾਲੀ ਸੀ, ਹੁਣ ਦੂਸਰਾ ਕਾਕਾ, ਹਨਾ ਹਨਾ।
ਆਹੋ, ਹੁਣ ਦੂਸਰਾ ਕਾਕਾ, ਇਹ ਤਾਂ ਹੈ।
ਬੱਲੇ।
ਜੈਵੂ, ਮੇਰਾ ਪੁੱਤ।
ਨਹੀਂ ਨਹੀਂ,
ਰੁਮਾਲਾ ਤਾਂ ਲੈਣਾ ਜਾਂ ਅੰਦਰ ਚੜਾਉਣੀ ਹੈ?
ਉਹ ਤਾਂ ਨਹੀਂ, ਉਹ ਜਲੰਧਰੋਂ ਆਈ ਵੀਰੇ, ਉਹ ਤਾਂ ਜਲੰਧਰ ਦੇ ਆ, ਜਲੰਧਰ ਮੋਹਾਲੀ ਆ।
ਨਿੱਕੂ, ਕਾਕੇ, ਜੈਵੂ
ਹਾਂ, ਅੱਜ ਦਵਾਈ ਦੇਤਾ ਇਹ ਬਿਸਕੁਟ ਲੈ ਕੇ ਦਮ ਫਾਉ।
ਲੈ ਦੋ।
ਅੱਛਾ ਨਹੀਂ
ਜੈਵੂ ਜਾਗਦੀ ਹੁੰਦੀ, ਜੈਵੂ ਨੂੰ ਦਿਖਾਉਣਾ ਸੀ, ਜੈਵੂ ਸੁੱਤੀ ਪਈ ਆ।
ਨੋ ਦੇ
ਫਿਸ਼ ਦੇਖੋ, ਫਿਸ਼।
ਗੋਲਡ ਫਿਸ਼, ਉਹ ਤੇ ਫਿਸ਼, ਗੋਲਡ ਫਿਸ਼ ਹੈ।
ਉਹ ਦੇਖੋ। ਜੈਵੂ ਵਾਸਤੇ ਖਿਡੌਣੇ ਲੈਂਦੇ ਪਏ ਆ, ਸਿਲੈਕਟ ਕਰਦੇ ਪਏ ਆ। ਪਹਿਲਾਂ ਸਿਲੈਕਟ ਕਰ ਲਈਏ, ਫੇਰ ਤੁਹਾਨੂੰ ਦੱਸਦੇ ਆ ਕੀ ਲਿਆ ਆਪਾਂ। ਬਹੁਤ ਜ਼ਿਆਦਾ ਖਿਡੌਣੇ ਆ। ਹੁਣ ਦੇਖੋ ਮਹਾਰਾਣੀ ਕਿੱਦਾਂ ਸੁੱਤੀ ਹੋਈ ਆ, ਬਰਸ਼ ਕੋਲ ਰੱਖਿਆ ਹੋਇਆ, ਬਰਸ਼ ਲੱਗੀ ਹੋਈ ਸੀ ਕਰਨ। ਜੈਵਿਕਾ ਨੂੰ ਆਪਾਂ ਖਿਡੌਣੇ ਲੈ ਕੇ ਦੇ ਦਿੱਤੇ ਸੀ, ਇੱਕ ਸਲੇਟ ਲੈ ਕੇ ਦਿੱਤੀ, ਇੱਕ ਨੂੰ ਲੈ ਕੇ ਦਿੱਤਾ ਲੇਜ਼ਰ। ਲੇਜ਼ਰ ਦੇ ਇਹਨੇ ਆ ਰੱਖ ਦਿੱਤੇ ਗੋਲੇ ਜਿਹੇ ਕੱਟ ਕੇ।
ਤੇ ਇਹ ਵੀ ਇਹਨੇ ਖਰਾਬ ਕਰ ਲਈ। ਤੇ ਸਲੇਟ ਤਾਂ ਆਉਂਦੀ ਨਹੀਂ, ਮਹਾਰਾਣੀ ਨੇ ਕੀ ਕੀਤਾ, ਮਾਰਕਰ ਲੈ ਕੇ ਉਹਨੂੰ ਲੱਗੀ ਰਹੀ, ਲੱਗੀ ਰਹੀ, ਆਪਣੇ ਹੱਥ, ਮੂੰਹ, ਪੈਰ ਸਾਰਾ ਕੁਛ ਹੀ ਲਬੇੜ ਲਿਆ। ਇਹਨਾਂ ਦੇ ਵਿਚਾਰੇ ਹੋਟਲ ਵਾਲਿਆਂ ਦੀ ਉਹ ਵੀ ਚਾਦਰ ਵੀ ਲਬੇੜਤੀ, ਕੰਬਲ ਵੀ ਲਬੇੜਤਾ। ਫਿਰ ਤਾਂ ਮੈਨੂੰ ਆ ਕੇ ਖੋਹਣਾ ਹੀ ਪਿਆ। ਵੈਸੇ ਘੱਟ ਇਹਨੇ ਕੀਤਾ, ਮੈਂ ਖੋਹਣਾ ਪਿਆ। ਫਿਰ ਖੋਹ ਕੇ ਫਿਰ ਰੋਂਦੀ ਬਹੁਤ ਜ਼ਿਆਦਾ ਪਈ ਸੀ। ਇਹਨੇ ਮੇਰਾ ਵੀ ਸਾਰਾ ਮੂੰਹ ਭਰ ਦਿੱਤਾ ਸੀ ਉਹਨਾਂ ਮਾਰਕਰ ਜੇ ਨਾਲ। ਸ਼ੁਕਰ ਆ ਕਿ ਉਹ ਪਾਣੀ ਨਾਲ ਲਿੱਥ ਜਾਂਦਾ ਸੀ, ਪੱਕਾ ਮਾਰਕਰ ਨਹੀਂ ਸੀ। ਤੇ ਆਪਾਂ ਜ਼ਿਆਦਾ ਘੁੰਮੇ ਨਹੀਂ, ਬਸ Harmandir Sahib ਮੱਥਾ ਹੀ ਟੇਕਿਆ ਸੀ, ਕਿਉਂਕਿ ਇਸ ਹਾਲਤ ਵਿੱਚ ਮੇਰੇ ਤੋਂ ਜ਼ਿਆਦਾ ਤੁਰਿਆ ਨਹੀਂ ਜਾਂਦਾ ਤੇ ਘੁੰਮ ਵੀ ਨਹੀਂ ਹੁੰਦਾ। ਤੇ ਹੁਣ ਸਿੱਧਾ ਆਪਾਂ ਕਾਕੇ ਨਾਲ ਹੀ ਆਵਾਂਗੇ। ਜੈਵਿਕਾ ਵੀ ਥੋੜੀ ਜਿਹੀ ਵੱਡੀ ਹੋ ਜੂਗੀ, ਫੇਰ ਆਪਾਂ ਆਵਾਂਗੇ ਹੁਣ ਕਾਕੇ ਦੇ ਨਾਲ ਲੈ ਕੇ, ਤੇ ਫਿਰ ਆਪਾਂ ਮੱਥਾ ਟੇਕ ਕੇ ਜਾਵਾਂਗੇ, ਨਾਲੇ ਫੇਰ ਘੁੰਮ ਫਿਰ ਕੇ ਵੀ ਜਾਵਾਂਗੇ। ਤੇ ਹੁਣ ਆਪਾਂ ਪੈਕਿੰਗ ਕਰਨ ਲੱਗੇ ਆ, ਮਤਲਬ ਘਰ ਨੂੰ ਜਾਣ ਦੀ। ਤੇ ਹੁਣ ਸਾਰਾ ਸਮਾਨ ਚੱਕ ਲਵਾਂ ਜਿੰਨੇ ਵੀ ਕੱਪੜੇ ਆ। ਤੇ ਜੈਵਿਕਾ ਨੇ ਵੀ ਇੱਧਰ ਉੱਧਰ ਸਮਾਨ ਰੱਖਿਆ ਹੋਇਆ ਸਾਰਾ, ਬਰੱਸ਼ ਕਿਤੇ ਹੋਰ ਆ, ਕੰਘਾ ਕਿਤੇ ਹੋਰ ਆ, ਰਾਤੀ ਖੇਲਦੀ ਪਈ ਸੀ। ਤਾਂ ਫੇਰ ਆਵਾਂਗੇ ਜਦੋਂ ਵੱਡੇ ਹੋਏ ਨਿਆਣੇ।
ਅਸਲੀ ਜਹਾਜ਼ ਖੜਾ ਏਅਰ ਇੰਡੀਆ ਦਾ।
ਆਪਾਂ ਰੁਕੇ ਆ ਹੁਣ ਆ ਕੇ ਢਾਬੇ ਤੇ, ਤੇ ਆਪਾਂ ਹਵਾਈ ਅੱਡੇ ਤੇ ਰੁਕਣਾ ਸੀ, ਲੇਕਿਨ ਜੈਵਿਕਾ ਛੋਟੀ ਆ, ਉੱਥੇ ਮਜ਼ਾਕ ਕਰਦੀ ਜਾਂ ਫਿਰ ਨਾ ਬੱਚੇ ਵੱਡੇ ਹੋ ਜਾਣ ਫੇਰ ਲੈ ਕੇ ਜਾਵਾਂਗੇ ਉਹਨਾਂ ਨੂੰ। ਉਹ ਦਿਖਾਇਆ ਨਹੀਂ ਸੀ ਹਵਾਈ ਅੱਡਾ ਐਰੋਪਲੇਨ 'ਚ, ਫੇਰ ਇਹਨਾਂ ਨੂੰ ਰੋਟੀ ਰੂਟੀ ਖਿਲਾ ਕੇ ਲੈ ਕੇ ਆਵਾਂਗੇ, ਹੈ ਨਾ ਜੈਵੂ? ਮੈਂ ਤਾਂ ਲੱਸੀ ਪੀਂਦੀ ਪਈ ਆ, ਮਿੱਠੇ ਵਾਲੀ ਲੱਸੀ ਪੀ ਲਓ ਸਾਰੇ ਜਣੇ। ਢਾਬਾ ਬੜਾ ਵਧੀਆ ਆ, ਠੰਡੀ ਠੰਡੀ ਹਵਾ ਆਉਂਦੀ ਪਈ ਬਾਹਰੋਂ। ਕੱਲ ਮੀਂਹ ਪੈ ਗਿਆ ਆ, ਸ਼ੁਕਰ ਆ, ਨਹੀਂ ਤਾਂ ਬਹੁਤ ਜ਼ਿਆਦਾ ਗਰਮੀ ਹੋਣੀ ਸੀ। ਤੇ ਆਪਾਂ ਹੁਣ ਆਰਡਰ ਕੀਤੀ ਰੋਟੀ, ਦਾਲ ਮੱਖਣੀ, ਰੋਟੀ, ਰਾਇਤਾ। ਤੇ ਜੈਵੂ ਨੂੰ ਪਿਲਾ ਦੋ ਲੱਸੀ। ਜੈਵੂ ਦੀ ਹਾਲਤ ਨਹੀਂ ਹੈਗੀ। ਜੈਵੂ ਨੇ ਕਾਟਨ ਵਾਲੀ ਪਾਈ ਹੋਈ ਆ ਫਰਾਕ। ਜੈਵੂ, ਜੈਵੂ ਦੇ ਹਨਾ ਅੰਦਰ ਰੋਟੀ ਨਹੀਂ ਲੰਘੀ, ਲੇਜ਼ ਖਾਂਦੀ ਪਈ ਆ ਮਟਕ ਮਟਕ ਕਰਕੇ। ਜੈਵੂ, ਜੈਵੂ ਨੂੰ ਲੇਜ਼ ਬਹੁਤ ਪਸੰਦ ਆ, ਹਨਾ ਜੈਵੂ? ਜੈਵੂ, ਮੈਂ ਕਹਿੰਦੀ ਪਈ ਆ, ਮੈਂ ਕਿਹਾ ਜੈਵੂ ਬੋਲਿਆ ਕਰ ਹੁਣ ਤੂੰ ਕੁਛ। ਕਾਂ ਕਾਂ ਕਹਿੰਦੀ ਪਈ ਆ। ਉਹ ਕਾਂ ਬੈਠਾ ਉੱਤੇ, ਨਿੱਕਾ ਜਿਹਾ ਆ, ਸ਼ਾਇਦ ਵੱਡਾ ਹੋਊਗਾ। ਉਹ ਦਿਖਦਾ, ਉਹ ਦੇਖੋ, ਉਹ ਦੇਖੋ ਕਾਂ। ਜੈਵੂ ਕਾਂ ਬੋਲੋ, ਕਾਂ ਕਾਂ ਕਾਂ। ਏਡੀ ਚਲਾਕ ਆ ਨਾ ਇਹ, ਰੋਟੀ ਨਹੀਂ ਦੇ ਇੱਕ ਵੀ ਬੁਰਕੀ ਹੈ ਨਾ, ਇੰਨੀ ਕੁ ਵੀ ਨਹੀਂ ਇਹਨੇ ਖਾਧੀ। ਲੇਜ਼ ਦੇਖੋ, ਲੇਜ਼, ਮੈਗੀ, ਪਾਸਤਾ। ਮੰਮਾ, ਮੈਂ ਤੁਹਾਡੇ ਤੇ ਗਈ ਆ।
ਮੇਰਾ ਭੋਲੂ। ਹਾਏ, ਡਰ ਲੱਗਦਾ, ਡਰ। ਮੂੰਹ ਲੜਾਕੀ ਆ ਧੀ ਮੇਰੀ, ਹਨਾ?
ਮਾਂ ਇੰਨੀ ਫੁੱਟ ਪੈਣੀ ਇੰਸਟਾ ਤੇ ਪਾ ਦਵਾਂ।
ਇੱਧਰ ਕਰਦੇ ਪਏ ਆਪਣਾ ਕੰਮ। ਦੇਖੋ ਜੀ।
ਸੋਹਣੀ ਹੈ।
ਮੈਂ ਕਿੱਡੀ ਮੋਟੀ ਲੱਗਣ ਲੱਗੀ ਆ।
ਇਹ ਹੈ ਹਮਾਰੀ ਐਡੀਟਿੰਗ।
ਕਿੰਨਾ ਕੁ weight ਹੋ ਗਿਆ ਹੋਊਗਾ?
70 ਪਲੱਸ ਹੋ ਗਿਆ ਨਾ।
ਉਹ 70 ਇੰਨਾ ਵੀ ਨਹੀਂ, 60 ਕੁ ਹੋਇਆ ਹੋਣਾ ਮੈਨੂੰ ਲੱਗਦਾ।
ਹੋ ਗਿਆ ਹੋਣਾ।
ਨਹੀਂ ਨਹੀਂ, ਆ 70 ਨਹੀਂ।
65।
60 ਲੱਗਦਾ ਮੈਨੂੰ।
65 ਤੋਂ।
ਨਹੀਂ ਨਹੀਂ, 60।
ਹੋ ਗਿਆ ਹੋਣਾ।
ਲੈ, 60 ਵਾਲੀ ਗੱਲ ਆ।
ਚਲੋ ਦੇਖ ਲੈਂਦੇ।
60 ਆ, 60 60 60 60 60। ਜੈਵੂ, ਆਪਾਂ ਕਰਕੇ ਹਟੇ ਸੀ ਫੋਟੋ ਸ਼ੂਟ।